ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਟਾਲਾ ਪੁਲਿਸ ਨੇ ਰੀਸੈਂਟ ਡੇਜ਼ ਦੇ ਵਿੱਚ ਚਾਰ ਗ੍ਰਨੇਡ ਤੇ RDX ਦੀ ਰਿਕਵਰੀ ਕੀਤੀ ਸੀਗੀ ਤੇ ਉਹਦੇ ਵਿੱਚ ਇੱਕ ਦੋਸ਼ੀ ਰਵਿੰਦਰ ਸਿੰਘ ਉਰਫ ਰਵੀ ਪੁੱਤਰ ਗੁਰਮੀਤ ਸਿੰਘ ਵਾਸੀ ਬਲਪੁਰੀਆਂ ਜਿਹੜਾ ਪੁਰੀਆਂ ਕਲਾਂ ਜਿਹੜਾ ਹੈਗਾ ਸੀ, ਉਹਨੂੰ ਅਰੈਸਟ ਕੀਤਾ ਗਿਆ ਸੀ। ਜੋ ਅਸੀਂ ਉਸ ਪ੍ਰੈਸ ਕਾਨਫਰੰਸ ਵਿੱਚ ਵੀ ਦੱਸਿਆ ਸੀਗਾ ਕਿ ਇਹਨਾਂ ਦੇ ਸਾਥੀ ਜਿਹੜੇ ਨੇ ਆਇਡੈਂਟੀਫਾਈਡ ਨੇ ਤੇ ਅਰੈਸਟ ਕਰਨੇ ਬਾਕੀ ਨੇ। ਬਟਾਲਾ ਪੁਲਿਸ ਨੇ ਇਸੇ ਕੇਸ ਦੇ ਉੱਤੇ ਹੋਰ ਵਧੀਆ ਕੰਮ ਕਰਦੇ ਹੋਏ ਜਿਹੜੇ ਇਹਦੇ ਦੋ ਸਾਥੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਨਾਮ ਹਰਦੇਵ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਪੁਰੀਆਂ ਕਲਾਂ ਤੇ ਜਰਮਨਜੀਤ ਸਿੰਘ ਉਰਫ ਜਰਮਨ ਪੁੱਤਰ ਹਰਵੰਸ ਸਿੰਘ ਵਾਸੀ ਪੁਰੀਆਂ ਕਲਾਂ ਹੈ। ਤੇ ਇਹਨਾਂ ਪਾਸੋਂ ਇੱਕ ਹੈਂਡ ਗ੍ਰਨੇਡ, ਇੱਕ ਪਿਸਟਲ 30 ਬੋਰ PX5 ਤੇ ਚਾਰ ਰੌਂਦ ਜਿਹੜੇ ਨੇ, ਜ਼ਿੰਦਾ ਰੌਂਦ ਜਿਹੜੇ ਨੇ, ਉਹ ਵੀ ਰਿਕਵਰ ਹੋਏ ਨੇ। ਉਹਦੀਆਂ ਫੋਟੋਗ੍ਰਾਫਸ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਜ਼ੂਮ ਕਰੋ। ਵੈਪਨ। ਜਿਹੜੀਆਂ ਕਿ ਬਟਾਲਾ ਜ਼ਿਲ੍ਹਾ ਦੇ ਵਿੱਚ ਫਿਰੌਤੀਆਂ ਦਾ ਇੱਕ ਚੱਲ ਰਿਹਾ ਇਨਸੀਡੈਂਟ ਸਾਰੇ ਚੱਲ ਰਹੇ ਨੇ, ਉਹਦੇ ਵਿੱਚ ਹੀ ਇੱਕ ਹੋਰ ਬਟਾਲਾ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਕਿ ਇੱਕ ਰਜਿੰਦਰ ਸਿੰਘ ਉਰਫ ਰਜਿੰਦਰ ਸਿੰਘ ਪੁੱਤਰ ਜਵਾਹਰ ਸਿੰਘ ਵਾਸੀ ਪਿੰਡ ਹਰਦੋ ਝੰਡੇ, ਥਾਣਾ ਸਦਰ, ਇਹਨਾਂ ਨੂੰ 30 ਲੱਖ ਰੁਪਏ ਦੀ ਫਿਰੌਤੀ ਆਈ ਸੀਗੀ। ਉਹਦੇ ਉੱਤੇ ਹੀ ਕੰਮ ਕਰਦੇ ਹੋਏ ਜਿਹੜੀ ਸਾਡੀ CIA ਦੀ ਟੀਮ ਹੈ, ਉਹਨੇ ਟੈਕਨੀਕਲੀ ਤੇ ਹਿਊਮਨ ਸੋਰਸ ਲਗਾਉਂਦੇ ਹੋਏ ਜਿਹੜੇ ਬੰਦੇ ਉਹਨੂੰ ਫਿਰੌਤੀ ਦੇ ਰਹੇ ਸੀਗੇ ਉਹਨੂੰ ਆਇਡੈਂਟੀਫਾਈ ਕੀਤਾ ਗਿਆ ਤੇ ਉਹਦੇ ਵਿੱਚ ਜਿਹੜਾ ਬੰਦਾ ਇੱਥੋਂ ਉਸ ਜਿਹੜੇ ਸਾਡੇ ਮੁਦਈ ਹੈ ਰਜਿੰਦਰ ਸਿੰਘ, ਉਹਦੀ ਜਿਹੜਾ ਸੂਹ ਦੇ ਰਿਹਾ ਸੀ, ਜਿਹੜਾ ਇਨਫੋਰਮੇਸ਼ਨ ਦੇ ਰਿਹਾ ਸੀਗਾ ਕਿ ਉਸ ਸੰਬੰਧੀ ਜਦੋਂ ਉਹਨੂੰ ਥ੍ਰੈਟ ਕਾਲਸ ਦੇ ਵਿੱਚ ਉਹਨੂੰ ਇਨਫੋਰਮੇਸ਼ਨ ਆਂਦੀ ਸੀਗੀ ਕਿ ਤੂੰ ਇੱਥੇ ਤੁਰਿਆ ਜਾਂਦਾ ਹੈ, ਤੇਰੇ ਕੋਲ ਆਹ ਸਮਾਨ ਹੈ, ਤੇਰੇ ਕੋਲ ਉਹ ਹੈ, ਤੇਰਾ ਆਹ ਨੁਕਸਾਨ ਕਰਾਂਗੇ, ਜਿਹੜਾ ਉਹ ਬੰਦਾ ਹੈ ਉਹ ਅਸੀਂ ਆਇਡੈਂਟੀਫਾਈ ਕੀਤਾ ਹੈ ਤੇ ਉਹਨੂੰ ਅਰੈਸਟ ਕਰ ਲਿਆ, ਜਿਹਦਾ ਨਾਮ ਹੈ ਰਵਿੰਦਰ ਸਿੰਘ ਉਰਫ ਹੈਪੀ ਪੁੱਤਰ ਸਰਬਜੀਤ ਸਿੰਘ ਵਾਸੀ ਹਰਦੋ ਝੰਡੇ। ਇਹ ਉਹਦੇ ਪਿੰਡ ਦਾ ਹੀ ਵਿਅਕਤੀ ਹੈ। ਸੋ ਇਹਨੇ ਹੀ ਜਿਹੜਾ ਆਪਣਾ ਬਾਹਰ ਬੈਠਾ ਸਾਥੀ ਜਿਹਦਾ ਨਾਮ ਹੈ ਨੂਰਜੀਤ ਸਿੰਘ ਉਰਫ ਜਬਰੂ ਪੁੱਤਰ ਅਮਰੀਕ ਸਿੰਘ ਵਾਸੀ ਜੱਲੂਵਾਲ ਥਾਣਾ ਬਿਆਸ ਦਾ ਇਹ ਰਹਿਣ ਵਾਲਾ ਸੀਗਾ, ਜੋ ਹਾਲ ਮਲੇਸ਼ੀਆ ਵਿੱਚ ਰਹਿ ਰਿਹਾ ਹੈ। ਸੋ ਇਸ ਪਿੰਡ ਦੇ ਵਿਅਕਤੀ ਨੇ ਆਪਣੇ ਸਾਥੀ ਜੋ ਮਲੇਸ਼ੀਆ ਵਿੱਚ ਰਹਿ ਰਿਹਾ ਹੈ ਉਹਨੂੰ ਆਪਣੇ ਹੀ ਪਿੰਡ ਦੇ ਵਿਅਕਤੀ ਦੀ ਇਨਫੋਰਮੇਸ਼ਨ ਦਿੱਤੀ ਤੇ ਉਸ ਤੋਂ ਉਹਨੂੰ ਥ੍ਰੈਟ ਕਾਲ ਕਰਾਈ, ਫਿਰੌਤੀ ਦੀ ਕਾਲ ਕਰਾਈ ਤੇ 30 ਲੱਖ ਰੁਪਏ ਦੀ ਇਹ ਜਿਹੜੀ ਹੈਗੀ ਹੈ ਡਿਮਾਂਡ ਕਰ ਰਹੇ ਸੀ। ਇਸ ਸੰਬੰਧ ਵਿੱਚ 21/7 ਨੂੰ ਜਿਹੜੀ ਹੈ ਇਹਨੂੰ ਕਾਲ ਆਈ ਸੀਗੀ ਤੇ ਇਹਦੇ ਵਿੱਚ 116 ਨੰਬਰ FIR 27/7/2025 ਨੂੰ ਥਾਣਾ ਸਦਰ ਦੇ ਵਿੱਚ ਆਲਰੇਡੀ ਦਰਜ ਸੀਗੀ। ਉਹਦੇ ਵਿੱਚ ਅਸੀਂ ਜਿਹੜਾ ਇੱਥੋਂ ਲੋਕਲ ਹੈਂਡਲਰ ਜਾਂ ਲੋਕਲ ਜਿਹੜਾ ਬੰਦਾ ਉਹਨਾਂ ਦੀ ਇਨਫੋਰਮੇਸ਼ਨ ਸ਼ੇਅਰ ਕਰ ਰਿਹਾ ਸੀ, ਉਹਨੂੰ ਅਰੈਸਟ ਕਰ ਲਿਆ। Thank you.